ਸਭ ਤੋਂ ਫੇਮਸ ਮਾਡਲ ਹੈ ਇਹ, ਅੱਗੇ ਰੱਖਦੇ ਵੀਆਈਪੀ ਬੰਦੇ।
ਅੱਛਾ, ਵੀਆਈਪੀ ਆਉਂਦੇ, ਹਾਂ।
ਇਹ ਮਾਰਕੀਟ ਟਰਾਈ ਕਰ ਲਓ, ਹੋਲਸੇਲ ਰੇਟ ਚਾਰ ਸਾਢੇ ਚਾਰ ਸੌ ਹੈਗਾ ਹੋਲਸੇਲ ਰੇਟ, ਆਪਣੇ ਕੋਲ ਤਿੰਨ ਸੌ ਰੁਪਏ ਦੀ ਹੈਗੀ ਜੀ।
ਓਕੇ, ਇਹ ਤੇ ਤਿੰਨ ਸੌ ਦੇ ਦੋਗੇ।
ਹਾਂ, ਫੰਕਸ਼ਨ ਵਗੈਰਾ ਚੇਂਜ ਵੀ ਹੁੰਦੇ ਨੇ। ਐਸ ਵਨ ਕਹਿੰਦੇ, ਬੜਾ ਫੇਮਸ ਹੈ, ਓਰੀਜਨਲ ਰੈੱਡ ਡੱਬੇ ਵਾਲਾ ਮਾਲ।
ਓਕੇ ਵੀਰੇ।
ਲਾਈਟ ਦੇਖੋ, ਲਾਈਟ ਦੀ ਕੁਆਲਿਟੀ ਦੇਖੋ ਜੀ।
ਬੜੀ ਤਿੱਖੀ ਆ ਲਾਈਟ।
ਬਿਲਕੁਲ ਹੀ ਬਿਲਕੁਲ, ਚਲਾ ਕੇ ਦਿਖਾ ਦੇ।
ਕਿੰਨੇ ਦੇ ਦੋਗੇ? ਤਿੰਨ ਸੌ?
ਤਿੰਨ ਸੌ ਅੱਸੀ ਰੁਪਏ ਦੀ ਮੈਟਲ ਬੋਡੀ।
ਓਕੇ।
ਆਮ ਹੁੰਦੀ ਪਲਾਸਟਿਕ ਦੀ ਬੋਡੀ, ਮੈਟਲ ਬੋਡੀ ਦਵਾਂਗੇ।
ਤੁਸੀਂ ਮੈਟਲ 'ਚ ਦੋਗੇ। ਕਿੰਨੇ ਦੀ ਉਹ ਬਾਹਰ ਇਹ?
ਇਹ ਵੀ ਹੈ ਛੇ ਸੱਤ ਅੱਠ ਅੱਠ ਸੌ ਸੱਤ ਸੌ ਇੰਨੇ ਘੱਟੋ ਘੱਟ ਵਿਕਦੀ, ਮੈਂ ਘੱਟੋ ਘੱਟ ਰੇਟ ਦੱਸਾਂ ਤੁਹਾਨੂੰ।
ਤੂੰ ਤੁਹਾਡਾ ਕੀ ਰੇਟ ਆ?
ਇਹ ਤਿੰਨ ਸੌ ਅੱਸੀ ਰੁਪਏ ਜੀ।
ਬਹੁਤ ਫਰਕ, ਅੱਧੋ ਅੱਧ ਤੋਂ ਬਹੁਤ ਫਰਕ ਹੈ ਵੀਰੇ।
ਇਹਦੇ ਵੱਡੇ ਸਾਈਜ਼ ਇਕੱਤੀ ਇੰਚੀ, ਇਕਤਾਲੀ ਇੰਚੀ, ਇਕਵੰਜਾ ਇੰਚੀ ਥਾਰ ਦੇ ਉੱਪਰ ਲੱਗਦੀ, ਸਾਰੀ ਹੈਗੀ ਰੇਂਜ। ਤੁਹਾਨੂੰ ਤਿੰਨ ਲੈਂਸ ਦਿਖਾ ਜੀ ਇੱਕ ਸੌ ਨੱਬੇ ਦਾ।
ਹਾਂਜੀ।
ਇਹਦੇ ਚਾਰ ਲੈਂਸ ਲਓਗੇ ਢਾਈ ਸੌ ਰੁਪਏ ਦਾ। ਪੰਜ ਪੰਜ ਲੈਂਸ ਆ ਗਏ, ਕਾਰਾਂ ਦੇਖਣ ਲੱਗੇ ਤੁਸੀਂ, ਇਹ ਦੋ ਦੋ ਹਜ਼ਾਰ ਰੁਪਏ ਜੋੜਾ ਵਿਕਦਾ।
ਹਾਂਜੀ, ਦੇਖਿਆ। ਤੁਸੀਂ ਕਿੰਨਾ ਦੇ ਦੋਗੇ?
ਪੰਜ ਲੈਂਸ ਦੇ ਦਾਂਗੇ ਛੇ ਸੌ ਰੁਪਏ ਦਾ ਜੀ ਜੋੜਾ।
ਓਕੇ ਵੀਰੇ, ਜੋੜਾ ਛੇ ਸੌ ਦੇ ਦੋਗੇ।
ਹਾਂ, ਛੇ ਲੈਂਸ ਲਓਗੇ ਨੌ ਸੌ ਰੁਪਏ ਦਾ।
ਓ
ਤੁਸੀਂ ਆਏ ਹੋ, ਤੁਹਾਡੇ ਘਰੇ ਅੱਠ ਸੌ ਰੁਪਏ ਜੋੜਾ। ਛੇ ਲੈਂਸ ਵੀ ਦੇਖ ਲਓ, ਕਿੰਗਸ ਕੰਪਨੀ ਦਾ ਹੈਗਾ, ਵਧੀਆ ਜਗ੍ਹਾ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਰਿਸ਼ੀ ਢਾਬੇ ਦੇ ਕੋਲ ਵਾਲੇ ਬਾਈ ਉਹਨਾਂ ਕੋਲੇ ਆਏ ਆ। ਅਸੀਂ ਤੁਹਾਨੂੰ ਦਿਖਾਉਂਦੇ ਫੈਂਸੀ ਲਾਈਟਾਂ ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ। ਰੇਟ ਬਹੁਤ ਜ਼ਿਆਦਾ, ਕੰਪਨੀ ਦਾ ਸਮਾਨ ਹੋ ਸਾਰਾ।
ਜੇ ਕਿਸੇ ਨੇ ਟਰੈਕਟਰ ਦੇ ਬਾਹਰ ਲਾਈਟ ਲਾਣੀ, ਆਮ ਬਾਹਰ ਦੇਖੋ ਪਲਾਸਟਿਕ ਦੀ ਬੋਡੀ ਆਉਂਦੀ ਆ, ਆਪਣੇ ਕੋਲ ਮੈਟਲ ਬੋਡੀ ਬਾਹਰ ਲਾਈਟ ਤਿੰਨ ਸੌ ਅੱਸੀ ਰੁਪਏ ਬਾਹਰ ਲਾਈਟ, ਠੀਕ ਹੈ। ਪੱਚੀ ਪੀਸ ਦੀ ਪੇਟੀ ਹੁੰਦੀ, ਜੇ ਕਿਸੇ ਲੂਜ਼ ਲੈਣੇ ਚਾਰ ਪੰਜ ਪੰਜ ਉਹ ਵੀ ਮਿਲ ਜਾਣਗੇ। ਚਲਾ ਕੇ ਦਿਖਾ ਦੇ।
ਕਿੰਨੇ ਦੇ ਦੋਗੇ? ਤਿੰਨ ਸੌ?
ਤਿੰਨ ਸੌ ਅੱਸੀ ਰੁਪਏ ਦੀ ਮੈਟਲ ਬੋਡੀ।
ਓਕੇ।
ਆਮ ਹੁੰਦੀ ਪਲਾਸਟਿਕ ਦੀ ਬੋਡੀ, ਮੈਟਲ ਬੋਡੀ ਦਵਾਂਗੇ।
ਤੁਸੀਂ ਮੈਟਲ 'ਚ ਦੋਗੇ। ਕਿੰਨੇ ਦੀ ਉਹ ਬਾਹਰ ਇਹ?
ਇਹ ਵੀ ਹੈ ਛੇ ਸੱਤ ਅੱਠ ਅੱਠ ਸੌ ਸੱਤ ਸੌ ਇੰਨੇ ਘੱਟੋ ਘੱਟ ਵਿਕਦੀ, ਮੈਂ ਘੱਟੋ ਘੱਟ ਰੇਟ ਦੱਸਾਂ ਤੁਹਾਨੂੰ।
ਤੂੰ ਤੁਹਾਡਾ ਕੀ ਰੇਟ ਆ?
ਇਹ ਤਿੰਨ ਸੌ ਅੱਸੀ ਰੁਪਏ ਜੀ।
ਬਹੁਤ ਫਰਕ, ਅੱਧੋ ਅੱਧ ਤੋਂ ਬਹੁਤ ਫਰਕ ਹੈ ਵੀਰੇ।
ਇਹਦੇ ਵੱਡੇ ਸਾਈਜ਼ ਇਕੱਤੀ ਇੰਚੀ, ਇਕਤਾਲੀ ਇੰਚੀ, ਇਕਵੰਜਾ ਇੰਚੀ ਥਾਰ ਦੇ ਉੱਪਰ ਲੱਗਦੀ, ਸਾਰੀ ਹੈਗੀ ਰੇਂਜ।
ਓਕੇ ਵੀਰੇ।
ਇੱਕ ਫੁੱਲ ਲਾਈਟ ਐਸ ਵਨ ਕਹਿੰਦੇ ਇਹਨੂੰ, ਸਭ ਤੋਂ ਫੇਮਸ ਮਾਡਲ ਹੈ। ਇਹ ਅੱਗੇ ਰੱਖਦੇ ਵੀਆਈਪੀ ਬੰਦੇ।
ਅੱਛਾ, ਵੀਆਈਪੀ ਆਉਂਦੇ, ਹਾਂ।
ਇਹ ਮਾਰਕੀਟ ਟਰਾਈ ਕਰ ਲਓ, ਹੋਲਸੇਲ ਰੇਟ ਚਾਰ ਸਾਢੇ ਚਾਰ ਸੌ ਹੈਗਾ ਹੋਲਸੇਲ ਰੇਟ, ਆਪਣੇ ਕੋਲ ਤਿੰਨ ਸੌ ਰੁਪਏ ਦੀ ਹੈਗੀ ਜੀ।
ਓਕੇ, ਇਹ ਤੇ ਤਿੰਨ ਸੌ ਦੇ ਦੋਗੇ।
ਹਾਂ, ਫੰਕਸ਼ਨ ਵਗੈਰਾ ਚੇਂਜ ਵੀ ਹੁੰਦੇ ਨੇ। ਐਸ ਵਨ ਕਹਿੰਦੇ, ਬੜਾ ਫੇਮਸ ਹੈ, ਓਰੀਜਨਲ ਰੈੱਡ ਡੱਬੇ ਵਾਲਾ ਮਾਲ।
ਓਕੇ ਵੀਰੇ।
ਲਾਈਟ ਦੇਖੋ, ਲਾਈਟ ਦੀ ਕੁਆਲਿਟੀ ਦੇਖੋ ਜੀ।
ਬੜੀ ਤਿੱਖੀ ਆ ਲਾਈਟ।
ਬਿਲਕੁਲ ਹੀ ਬਿਲਕੁਲ।
ਆ ਵੀ ਕਲਰ ਗਾਣੇ ਹੋਏ।
ਉਸ ਤੋਂ ਬਗੈਰ ਆਪਣੇ ਕੋਲ ਜੇ ਤਿੰਨ ਲੈਂਸ ਆ ਗਿਆ, ਪੰਜ ਲੈਂਸ ਆ ਗਿਆ, ਇਹ ਸਾਰੀ ਰੇਂਜ ਤੁਹਾਨੂੰ ਤਿੰਨ ਲੈਂਸ ਦਿਖਾ ਜੀ ਇੱਕ ਸੌ ਨੱਬੇ ਦਾ।
ਹਾਂਜੀ।
ਇਹਦੇ ਚਾਰ ਲੈਂਸ ਲਓਗੇ ਢਾਈ ਸੌ ਰੁਪਏ ਦਾ। ਪੰਜ ਪੰਜ ਲੈਂਸ ਆ ਗਏ, ਕਾਰਾਂ ਦੇਖਣ ਲੱਗੇ ਤੁਸੀਂ, ਇਹ ਦੋ ਦੋ ਹਜ਼ਾਰ ਰੁਪਏ ਜੋੜਾ ਵਿਕਦਾ।
ਹਾਂਜੀ, ਦੇਖਿਆ। ਤੁਸੀਂ ਕਿੰਨਾ ਦੇ ਦੋਗੇ?
ਪੰਜ ਲੈਂਸ ਦੇ ਦਾਂਗੇ ਛੇ ਸੌ ਰੁਪਏ ਦਾ ਜੀ ਜੋੜਾ।
ਓਕੇ ਵੀਰੇ, ਜੋੜਾ ਛੇ ਸੌ ਦੇ ਦੋਗੇ।
ਹਾਂ, ਛੇ ਲੈਂਸ ਲਓਗੇ ਨੌ ਸੌ ਰੁਪਏ ਦਾ।
ਓ
ਤੁਸੀਂ ਆਏ ਹੋ, ਤੁਹਾਡੇ ਘਰੇ ਅੱਠ ਸੌ ਰੁਪਏ ਜੋੜਾ। ਛੇ ਲੈਂਸ ਵੀ ਦੇਖ ਲਓ, ਕਿੰਗਸ ਕੰਪਨੀ ਦਾ ਹੈਗਾ, ਵਧੀਆ ਜਗ੍ਹਾ।
ਓਕੇ ਓਕੇ।
ਮਾਲ ਕੋਈ ਹਲਕਾ ਮਾਲ ਰੱਖਦੇ, ਪਰਚੇਜ਼ ਨਹੀਂ ਕਰਦੇ ਹਲਕਾ ਮਾਲ, ਸਾਰਾ ਸਾਰਾ ਵਧੀਆ ਭਾਜੀ।
ਸਾਰਾ ਕੰਪਨੀ ਦਾ ਸਮਾਨ ਹੋਊ।
ਹੈ ਇੰਪੋਰਟਡ ਮਾਲ ਹੈ ਪਰ ਵਧੀਆ, ਉਹਦੇ ਵੀ ਵਧੀਆ ਆਉਂਦੇ ਫੋਨ।
ਓਕੇ ਬਾਈ। ਆਪਣਾ ਐਡਰੈਸ ਵੀਰੇ ਕੀ ਆ?
ਆਪਣਾ ਹੈਗਾ ਵੀ ਗਿੱਲ ਚੌਂਕ ਰਿਸ਼ੀ ਢਾਬੇ ਤੋਂ ਜਦੋਂ ਆਓਗੇ ਤੁਸੀਂ ਧੂਰੀ ਫਾਟਕਾਂ ਵੱਲ, ਤਿੰਨ ਨੰਬਰ ਗਲੀ ਬਾਹਰ ਦੁਕਾਨ ਹੈ ਲਾਈਟ ਹੱਬ ਹੋਲਸੇਲ। ਆਪਣੇ ਇੰਸਟਾਗ੍ਰਾਮ ਪੇਜ ਵੀ ਹੈਗਾ ਲਾਈਟ ਹੱਬ ਓਨਲੀ ਹੋਲਸੇਲ, ਉੱਥੇ ਆਈਟਮਾਂ ਕਾਫੀ ਪੈਂਦੀਆਂ ਰਹਿੰਦੀਆਂ।
ਵੀ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
seven triple eight nine zero triple eight three, light hub wholesale Ludhiana.
ਠੀਕ ਆ ਭਾਜੀ।
ਉਸ ਤੋਂ ਬਗੈਰ ਇੱਕ ਆ ਵੀ ਲਾਈਟ ਆਈ ਜੀ ਬਾਈਕ ਤੇ, ਸਸਤੀ ਆਈਟਮਾਂ ਬਾਈਕ, ਇਹ ਵਾਈਟ ਯੈਲੋ ਲਾਈਟ ਹੈਗੀ ਆ, ਇਹ ਸਿਰਫ ਸੱਠ ਸੱਤਰ ਰੁਪਏ ਦੀ ਲਾਈਟ ਹੈਗੀ ਹੈ, ਸੱਤਰ ਰੁਪੀਸ।
ਅੱਛਾ ਜੀ। ਸਿਰਫ ਬਾਹਰ ਕਿੰਨੇ ਦੀ ਹੋਊ ਇਹ?
ਹਾਂ ਬਿਲਕੁਲ ਜੀ। ਬਾਹਰ ਵਿਕਦੀ ਢਾਈ ਸੌ ਰੁਪਏ ਵਿਕਦੀ ਹੈ ਜੀ। ਲਾਈਟ ਦੇਖੋ,
ਓਕੇ ਵੀਰੇ, ਬਹੁਤ ਵਾਹ ਵੀਰੇ, ਲਾਈਟ ਸੈੱਟ ਆ ਪੂਰੀ।
ਪੂਰੀ ਤੇਜ਼ ਆ।
ਇਹ ਇਹ ਵੀ ਲਾਈਟ ਹੈਗੀ ਹੈ ਸਿਰਫ ਪੰਤਾਲੀ ਰੁਪਏ ਦੀ, ਸਿਰਫ ਪੰਤਾਲੀ ਰੁਪਏ।
ਸਿਰਫ ਪੰਤਾਲੀ ਰੁਪਏ ਦੀ? ਬਾਹਰ ਕਿੰਨੇ ਦੀ ਹੋਏ?
ਬਾਹਰ ਸੌ ਡੇਢ ਸੌ ਵਿਕਦੀ ਜੀ।
ਓਕੇ ਭਾਜੀ।
ਮੈਂ ਘੱਟੋ ਘੱਟ ਰੇਟ ਦੱਸਾਂ ਮੈਂ ਤੁਹਾਨੂੰ ਇੰਨੇ ਵਿਕਦੀ ਆ।
ਨਹੀਂ, ਬਹੁਤ ਘੱਟ, ਪਹਿਲੇ ਤੁਹਾਡੇ ਰੇਟ ਬਹੁਤ ਘੱਟ ਨੇ।
ਇਹ ਆ ਗਈ ਚੇਤਕ ਦੀ, ਜਿਹੜੇ ਸਕੂਟਰੀਆਂ ਨਵੀਆਂ ਆਈਆਂ, ਇਹ ਸਕੂਟਰੀ ਦੀ ਲਾਈਟ ਜਲਦੀ ਮਿਲਦੀ ਨਹੀਂ। ਸਿਰਫ ਪਚਾਸੀ ਰੁਪਏ ਦੀ, ਆਮ ਸਾਢੇ ਤਿੰਨ ਸੌ ਸਾਢੇ ਚਾਰ ਸੌ ਵਿਕਦੀ ਵੀ, ਯਾਨੀ ਕਿ ਬਹੁਤ ਘੱਟ ਮਿਲਦਾ ਮਾਲ ਇਹਦਾ। ਆਪਣੇ ਕੋਲ ਸੌ ਦੋ ਸੌ ਵੀ ਕੁਆਂਟੀਟੀ ਦਾ ਜਿੰਨਾ ਮਰਜ਼ੀ ਮਾਲ ਲਓ।
ਓਕੇ ਭਾਜੀ।
ਲਾਈਟ ਦੇਖੋ ਜੀ, ਲਾਈਟ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ ਭਾਜੀ।
ਨਿਓਨ ਰੋਲ ਲੈਣਾ, ਇੱਕ ਆਪਣੇ ਕੋਲ ਫੈਨ ਆਇਆ ਟਰੈਕਟਰ ਦਾ, ਸੁਹਾਨ ਕੰਪਨੀ ਦਾ।
ਹਾਂਜੀ।
ਇੱਕ ਇਹ ਹਲਕਾ ਫੈਨ ਵੀ ਹੈਗਾ, ਇੱਕ ਵਧੀਆ ਫੈਨ ਵੀ ਹੈਗਾ। ਤੁਹਾਨੂੰ ਦੋਨੇ ਫੈਨ ਦਿਖਾ ਦਿੰਨੇ ਆ। ਬਾਰਾਂ ਚੌਵੀ ਕਾਮਨ ਬਾਰਾਂ, ਇਹ ਬਾਰਾਂ ਵੋਲਟ ਹੀ ਹੈਗੇ ਜੀ, ਇਹ ਟਰੈਕਟਰਾਂ ਦੀ ਲੱਗਦਾ।
ਓਕੇ ਭਾਜੀ।
ਹੈਵੀ ਕੁਆਲਿਟੀ ਇੱਕ ਨੰਬਰ, ਛੇ ਸੌ ਅੱਸੀ ਰੁਪਏ।
ਓਕੇ ਭਾਜੀ।
ਇਹ ਗਿਆਰਾਂ, ਹਾਂ, ਇਹ ਗਿਆਰਾਂ ਬਾਰਾਂ ਸੌ ਸੇਲ ਹੁੰਦਾ।
ਛੇ ਸੌ ਅੱਸੀ ਦਾ? ਤੁਸੀਂ ਛੇ ਸੌ ਅੱਸੀ ਦਾ ਦੇ ਦੋਗੇ?
ਹਾਂ, ਇਹਦੇ ਜੇ ਇੱਕ ਨੰਬਰ ਹਲਕਾ ਲੈ ਲੋਗੇ ਛੇ ਸੌ ਤੀਹ ਰੁਪਏ।
ਓਕੇ ਭਾਜੀ।
ਬਾਕੀ ਡੱਬੇ ਦਾ ਮਾਲ ਹੈ, ਉਹ ਵੀ ਮਿਲ ਜਾਏਗਾ।
ਬਾਕੀ ਸਮਾਨ ਤੁਹਾਡੇ ਕੋਲ ਆਈਟਮਾਂ ਬਹੁਤ ਹੋਣਗੀਆਂ, ਆਪਾਂ ਕੱਲੀ ਕੱਲੀ ਦਿਖਾਵਾਂਗੇ, ਵੀਡੀਓ ਬਹੁਤ ਲੰਬੀ ਚੱਲੀ ਜਾਊ ਵੀਰੇ ਆਪਣੀ।
ਬਹੁਤ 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 ਹੈ ਜੀ, ਬਹੁਤ ਹੈ ਜੀ ਇਹਦਾ। ਮੈਂ ਕਹਿੰਦਾ ਬੜੀ ਅਗਲੀ ਤੇ ਦੂਜੀ ਵੀਡੀਓ ਦੁਕਾਨ ਦੀ ਬਣਾਵਾਂਗੇ ਵੀਡੀਓ ਆਪਾਂ। ਇੱਕ ਆ ਨਿਓਨ ਰੋਲ ਵਧੀਆ ਪੰਜ ਮੀਟਰ ਇੱਕ ਸੌ ਚਾਲੀ ਰੁਪਏ।
ਹਾਂਜੀ। ਓਕੇ ਭਾਜੀ।
ਇਹਦੇ ਚ ਸੱਤ ਅੱਠ ਕਲਰ, ਰੇਂਜ ਸਾਰੀ ਮਿਲੇਗੀ। ਮਤਲਬ ਇਹ ਨਹੀਂ ਹੈਗਾ ਮਾਲ ਛੋਟਾ ਹੈ ਕਲਰ ਨਹੀਂ ਹੈ, ਰੇਂਜ ਸਾਰੀ ਮਿਲੇਗੀ।
ਵੀਰੇ ਆ ਬਾਈ ਉਹਨਾਂ ਦੇ ਆਓ, ਅੱਧ ਅੱਧ ਦਾ ਫਰਕ ਆ ਪੂਰਾ, ਅੱਧ ਦਾ ਹਰੇਕ ਚੀਜ਼ 'ਚ ਫਰਕ ਪੈਂਦਾ, ਕੰਪਨੀ ਦਾ ਸਮਾਨ ਹੋਊਗਾ, ਏਦਾਂ ਨਹੀਂ ਕੋਈ।
ਬਿਲਕੁਲ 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 ਸਾਰਾ ਵਧੀਆ ਹੋਏਗਾ ਜੀ। ਹੈਵੀ ਆਈਟਮਾਂ, ਐਚ ਜੀ ਦੀ ਆਈਟਮ ਉੱਪਰ ਉੱਪਰ ਐਚ ਜੀ ਆਈਟਮਾਂ ਦਿਖਾ ਦਿਓ, ਸਾਰੀਆਂ ਓਰੀਜਨਲ ਹੈਗੀਆਂ।
ਬਾਕੀ ਬਾਈ ਦੇਖੋ ਸਮਾਨ ਬਹੁਤ ਆ, ਆਪਾਂ ਉੱਪਰ ਆ ਦੇਖ ਲਓ ਸਾਰੇ ਲੱਗੀਆਂ ਹੋਈਆਂ ਨੇ।
ਕਾਰ ਦੀਆਂ ਲਾਈਟਾਂ,
ਜੇ ਆਪਾਂ ਵੀਡੀਓ ਬਣਾਉਣ ਲੱਗ ਗਏ ਕੱਲੀ ਕੱਲੀ ਤਾਂ ਬਹੁਤ ਲੰਬੀ ਚਲੀ ਜਾਊ।
ਕਾਰ ਦੀਆਂ ਕਾਰ ਦੀਆਂ ਚਾਰ ਸੌ ਵਾਟ ਲਾਈਟਾਂ, ਤਿੰਨ ਸੌ ਵਾਟ ਲਾਈਟਾਂ ਅਗਲੇ ਪਾਰਟ ਦੇ ਵੀਡੀਓ ਬਣਾ ਲਾਂਗੇ ਆਪਾਂ। ਦੁਕਾਨਦਾਰ ਕੋਈ ਵੀ ਆਵੇ, ਰੇਟ ਦਾ ਚੈਲੰਜ ਹੈ, ਕੁਆਲਿਟੀ ਦਾ ਚੈਲੰਜ ਹੈ। ਦੇਸੀ ਮਾਲ ਸਾਡੇ ਕੋਲ ਨਹੀਂ ਮਿਲੇਗਾ, ਸਾਰਾ ਇੰਪੋਰਟਡ ਮਾਲ ਵਧੀਆ ਹੈ। ਬਾਰਾਂ ਵੋਲਟ, ਚੌਵੀ ਵੋਲਟ ਕਾਮਨ ਹਰੇਕ ਚੀਜ਼ ਹੈਗੀ ਹੈ।
ਓਕੇ ਬਾਈ।
ਇੱਕ ਨਿਗਾਹ ਮਰਵਾ ਦਿਓ ਫੈਂਸੀ ਆਈਟਮਾਂ ਦੀ।
ਬਾਕੀ ਆ ਦੇਖ ਲਓ, ਤੁਹਾਡੇ ਸਾਹਮਣੇ ਪਈਆਂ ਸਾਰੇ ਆਈਟਮਾਂ।
ਸਾਰੀਆਂ ਬਾਰਾਂ ਪੰਦਰਾਂ ਤਰ੍ਹਾਂ ਦੀ ਕੰਪਨੀ ਹੈਗੀ ਕਾਰ ਦੀ ਐਲਈਡੀਆਂ ਦੀਆਂ।
ਰੇਟ ਦਾ ਬਹੁਤ ਜ਼ਿਆਦਾ ਫਰਕ ਆ ਬਾਈ।
ਇੱਕ ਆ ਵੀ ਸਟੀਅਰਿੰਗ ਸਾਡੇ ਆਪਣੇ ਤਿਆਰ ਕਰਵਾਉਂਦੇ ਆ ਅਸੀਂ ਆਰਡਰ ਤੇ, ਇਹ ਵੀ ਦਿਖਾ ਦੇ, ਇਹਦਾ ਰੇਟ ਵਧੀਆ ਦੇ ਦਾਂਗਾ ਤੁਹਾਨੂੰ, ਸਿਰਫ ਸਤਾਰਾਂ ਸੌ ਰੁਪਏ ਮੋਟੀ ਚੈਨ ਵਾਲਾ,
ਹਾਂਜੀ। ਓਕੇ।
ਮੋਟੀ ਚੈਨ ਵਾਲਾ ਸਤਾਰਾਂ ਸੌ ਰੁਪਏ। ਪੀਸ ਚੱਕ ਕੇ ਦੇਖੋ ਤੇਜੀ ਭਾਜੀ,
ਬੜਾ ਭਾਰਾ ਬਾਈ।
ਸਪਿਨਰ ਦੇਖੋ, ਸਪਿਨਰ ਰੁਕਦਾ ਨਹੀਂ ਪਿਆ।
ਹਾਂਜੀ।
ਆਮ ਕੀ ਹੈ, ਸਿਰਫ ਸੌ ਰੁਪਏ ਫਰਕ ਪੈਂਦਾ ਸਪਿਨਰ ਹਲਕਾ ਪਾਉਣ ਨੂੰ, ਸਿਰਫ ਸਤਾਰਾਂ ਸੌ ਰੁਪਏ ਪੈਣਾ।
ਬਾਈ ਕਿੰਨੇ ਦਾ ਬਾਹਰ ਇਹ?
ਇਹ ਭਾਈ ਵਿਕਦਾ ਚਾਰ ਹਜ਼ਾਰ ਦਾ, ਤਿੰਨ ਹਜ਼ਾਰ ਦਾ, ਇਸ ਤੋਂ ਘੱਟ ਨਹੀਂ ਵਿਕਦਾ ਹੈਗਾ। ਮੋਟੀ ਚੈਨ ਵਾਲਾ, ਫਿਨਿਸ਼ਿੰਗ ਵਾਲਾ, ਹੱਬ ਵੀ ਮੋਟੀ ਹੈ ਜੀ।
ਬੜਾ ਮਹਿੰਗਾ ਯਾਰ।
ਆਮ ਦੇਖੋ ਕਿ ਹੱਬ ਇੰਨੀ ਚੂਚੀ ਜਿਹੀ ਹੋਏਗੀ, ਸਾਰਾ ਜ਼ੋਰ ਇੱਥੇ ਹੀ ਪੈਂਦਾ।
ਓਕੇ ਭਾਜੀ।
ਇਹ ਵੀ ਭਰਾ ਲਾਈਟਾਂ ਬਾਹਰ ਪਵਾ ਗਿਆ, ਹੁਣ ਦੁਬਾਰਾ ਮੇਰੇ ਤੋਂ ਪਵਾਉਣ ਆਇਆ ਸਪੈਸ਼ਲ। ਬਾਹਰੋਂ ਲਾਈਟ ਬਣੀ ਨਹੀਂ, ਆਹ ਦੇਖੋ ਕਹਿੰਦਾ ਕੱਟ ਲਓ ਤੇ ਲਾਈਟ ਬਣਾ ਦਿਓ ਮੇਰੀ। ਜੇ ਕੋਈ ਲਾਈਟ ਪਵਾਉਣ ਵੀ ਆਉਂਦਾ, ਉਹਦੀ ਲਾਈਟ ਨਹੀਂ ਬਣਦੀ ਗੱਡੀ ਦੀ, ਤਾਂ ਅਸੀਂ ਵਾਪਸੀ ਲੈ ਕੇ ਪੈਸੇ ਵਾਪਸ ਮੋੜਨ ਦੇ ਹੱਕਦਾਰ ਹੈਗੇ ਆ।
ਹਾਂਜੀ। ਠੀਕ ਆ ਭਾਜੀ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਮੇਰਾ ਪੇਜ ਜ਼ਰੂਰ ਦਿਖਾ ਦਿਓ ਇੱਕ ਵਾਰੀ ਪੇਜ,
ਹਾਂਜੀ, ਪੇਜ ਦਾ ਨਾਮ ਬੋਲ ਦਿਓ ਇੱਕ ਵਾਰੀ ਮਾੜਾ।
light hub only wholesale Ludhiana. ਇੱਕ ਨਾ ਨਿਗਾਹ ਮਰਵਾ ਦਿਓ, ਉਹਦਾ ਕੀ ਹੈ,
ਆ ਬਾਈ ਦਾ ਫੋਨ ਹੈ ਇੰਸਟਾਗ੍ਰਾਮ ਤੇ, ਫੋਲੋ ਕਰ, ਹਾਂ ਫੋਲੋ ਕਰ ਲਓ।
ਇੱਥੇ ਅਪਡੇਟ ਅਪਡੇਟ ਆਈਟਮ ਹੁੰਦੀਆਂ ਰਹਿੰਦੀਆਂ। Thank you so much, ਤੁਸੀਂ ਆਏ, ਧੰਨਵਾਦ।